ਵੱਡੀ ਖਬਰ, ਪੰਜਾਬ ਦੇ ਕੁਝ ਅਧਿਆਪਕਾਂ ਤੇ ਹੋਈ ਹੈ ਸਖਤ ਕਾਰਵਾਈ। ਆਪਣੀ ਡਿਊਟੀ ਤੇ ਕੁਤਾਹੀ ਕਰਨ ਦਾ ਹੈ ਮਾਮਲਾ, ਇੱਥੋਂ ਤੱਕ ਕਿ ਕਰ ਦਿੱਤਾ ਗਿਆ ਹੈ ਮੁਅੱਤਲ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ ਪੰਜਾਬ ਦੇ ਕੁਝ ਅਧਿਆਪਕਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਦੇ ਦੌਰਾਨ ਕੁਤਾਹੀ ਕੀਤੀ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ। ਦਰਅਸਲ ਇਹ ਮਾਮਲਾ ਗ੍ਰਾਮ ਪੰਚਾਇਤ ਚੋਣਾਂ ਦੇ ਸਬੰਧ ਦੇ ਵਿੱਚ ਹੈ। ਬੀਤੇ ਦਿਨੀ 15 ਦਸੰਬਰ ਨੂੰ ਕੁਝ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਸਨ, ਉਹ ਮੁੜ ਤੋਂ ਹੋਣੀਆਂ ਸਨ, ਜਿਸ ਦੇ ਦੌਰਾਨ ਕੁਝ ਅਧਿਆਪਕਾਂ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਚੋਣਾਂ ਨੂੰ ਵਧੀਆ ਤਰੀਕੇ ਦੇ ਨਾਲ ਸੰਪੰਨ ਕਰਾਉਣ, ਪਰੰਤੂ ਇਹਨਾਂ ਅਧਿਆਪਕਾਂ ਦੇ ਵੱਲੋਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਹੀਂ ਨਿਭਾਈ ਗਈ। ਇਸ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਈ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ। ਦਰਅਸਲ ਚੋਣਕਾਰ ਅਫਸਰ ਕਮ ਡਿਪਟੀ ਕਮਿਸ਼ਨਰ ਮੁਕਤਸਰ ਦੇ ਵੱਲੋਂ 10 ਅਧਿਆਪਕਾਂ ਦੀ ਜਿਹੜੀ ਕਿ ਡਿਊਟੀ ਲਗਾਈ ਗਈ ਸੀ। ਇਹਨਾਂ ਅਧਿਆਪਕਾਂ ਦੇ ਵੱਲੋਂ ਪਹਿਲਾਂ ਤਾਂ ਆਪਣੀ ਡਿਊਟੀ ਨੂੰ ਅਸੈਪਟ ਹੀ ਨਹੀਂ ਕੀਤਾ ਗਿਆ, ਮੰਨਿਆ ਹੀ ਨਹੀਂ ਗਿਆ। ਇਹਨਾਂ ਨੂੰ ਵਾਰ-ਵਾਰ ਮੌਕਾ ਦੇਣ ਦੇ ਬਾਵਜੂਦ ਵੀ ਇਹ ਆਪਣੀ ਡਿਊਟੀ ਤੇ ਨਹੀਂ ਪਹੁੰਚੇ ਸਨ, ਪਰੰਤੂ ਅਗਰ ਕੁਝ ਪਹੁੰਚੇ ਵੀ ਸਨ ਤਾਂ ਉਹਨਾਂ ਨੇ ਆਪਣੀ ਡਿਊਟੀ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਨਿਭਾਇਆ ਤੇ ਕੁਝ ਅਧਿਆਪਕ ਜਿਹੜੇ ਡਿਊਟੀ ਤੇ ਪਹੁੰਚੇ ਸਨ, ਉਹਨਾਂ ਨੇ ਡਿਸਪੈਚ ਸੈਂਟਰ ਨੂੰ ਸਮੇਂ ਤੋਂ ਪਹਿਲਾਂ ਹੀ ਛੱਡ ਦਿੱਤਾ। ਇਸ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਅਧਿਆਪਕਾਂ ਦੀ ਜਿਹੜੀ ਗਿਣਤੀ ਹੈ ਉਹ 10 ਹੈ ਤੇ ਚੋਣਕਾਰ ਅਫਸਰ ਕਮ ਡਿਪਟੀ ਕਮਿਸ਼ਨਰ ਦੇ ਵੱਲੋਂ ਇਹਨਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਜਿਹੜੇ ਵੀ ਅਧਿਕਾਰੀ ਜਾਂ ਕਰਮਚਾਰੀ ਜਿਹੜੇ ਕਿ ਡਿਊਟੀ ਤੇ ਹੁੰਦੇ ਨੇ, ਉਹ ਰਾਜ ਚੋਣ ਕਮਿਸ਼ਨ ਦੇ ਕੋਲ ਜਿਹੜੇ ਕਿ ਡੈਪੂਟੇਸ਼ਨ ਤੇ ਹੁੰਦੇ ਨੇ ਚੋਣਾਂ ਦੇ ਦੌਰਾਨ, ਤੇ ਉਹ ਚੋਣ ਕਮਿਸ਼ਨ ਐਕਟ 1984 ਦੇ ਸੈਕਸ਼ਨ 23 ਦੇ ਅਧੀਨ ਜਿਹੜੀ ਕਿ ਡਿਊਟੀ ਨਿਭਾਉਂਦੇ ਨੇ ਤੇ ਉਹਨਾਂ ਨੂੰ ਜਦੋਂ ਇਹ ਡਿਊਟੀ ਦਿੱਤੀ ਜਾਂਦੀ ਹੈ, ਜੇ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਤਾਂ ਫਿਰ ਰਾਜ ਚੋਣ ਜਿਹੜਾ ਕਮਿਸ਼ਨ ਹੁੰਦਾ, ਉਹਨਾਂ ਦੇ ਕੋਲ ਅਧਿਕਾਰ ਹੁੰਦਾ ਹੈ ਕਿ ਇਹਨਾਂ ਨੂੰ ਹਰ ਪ੍ਰਕਾਰ ਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ ਦਿੱਤੇ ਜਾਣ ਤੇ ਇਹਨਾਂ ਦੀ ਪਾਲਣਾ ਨੂੰ ਵੀ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਹੈ। ਪਰੰਤੂ ਜਿਹੜੇ ਕਿ ਅਫਸਰਾਂ ਦੇ ਵੱਲੋਂ ਜਿਹੜੀ ਡਿਊਟੀ ਤਾਂ ਦਿੱਤੀ ਗਈ, ਪਰੰਤੂ ਜਾਂ ਤਾਂ ਇਹਨਾਂ ਅਧਿਆਪਕਾਂ ਦੇ ਵੱਲੋਂ ਵਾਰ-ਵਾਰ ਮੌਕਾ ਦਿੱਤੇ ਜਾਣ ਦੇ ਬਾਵਜੂਦ ਵੀ ਆਪਣੀ ਡਿਊਟੀ ਨੂੰ ਅਸੈਪਟ ਨਹੀਂ ਕੀਤਾ ਗਿਆ, ਮੰਨਿਆ ਨਹੀਂ ਗਿਆ, ਇਹ ਆਪਣੀ ਡਿਊਟੀ ਤੇ ਹਾਜ਼ਰ ਨਹੀਂ ਹੋਏ। ਪਰੰਤੂ ਜਦੋਂ ਇਹ ਹਾਜ਼ਰ ਨਹੀਂ ਹੋਏ ਤੇ ਫਿਰ ਇਹਨਾਂ ਨੂੰ ਵਾਰ-ਵਾਰ ਮੌਕਾ ਦਿੱਤਾ ਗਿਆ, ਪਰ ਕੁਝ ਅਧਿਆਪਕ ਤਾਂ ਆਪਣੀ ਡਿਊਟੀ ਤੇ ਪਹੁੰਚ ਗਏ, ਪਰ ਉਹਨਾਂ ਨੇ ਆਪਣੀ ਡਿਊਟੀ ਨੂੰ ਸਹੀ ਤਰੀਕੇ ਨੇਪਰੇ ਨਹੀਂ ਚਾੜਿਆ ਤੇ ਕੁਝ ਅਧਿਆਪਕ ਤਾਂ ਜਿਹੜੇ ਦਿੱਤੇ ਗਏ ਸੈਂਟਰ ਨੇ, ਜਿਹੜੇ ਡਿਸਪੈਚ ਸੈਂਟਰ ਸਨ, ਉਹਨਾਂ ਨੂੰ ਵਕਤ ਤੋਂ ਪਹਿਲਾਂ ਛੱਡ ਕੇ ਚਲੇ ਗਏ ਤਾਂ ਆਪਣੀ ਡਿਊਟੀ ਨੂੰ ਅਧੂਰਾ ਹੀ ਛੱਡ ਦਿੱਤਾ। ਇਸ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ। ਤੇ ਹੁਣ ਦੱਸ ਦਈਏ ਕਿ ਜਿਹੜੇ ਇਹ ਅਧਿਆਪਕ ਨੇ, ਇਹ ਮੁਕਤਸਰ ਸਾਹਿਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਆਪਣੀਆਂ ਸੇਵਾਵਾਂ ਨਿਭਾਉਂਦੇ ਸਨ, ਜਿਨ੍ਹਾਂ ਦੇ ਵਿੱਚ ਪਿੰਡ ਲੱਖੇਵਾਲੀ ਆਉਂਦਾ ਹੈ, ਸਿੰਘ ਵਾਲਾ ਆਉਂਦਾ ਹੈ ਤੇ ਨਾਲ ਹੀ ਨਾਲ ਟਿੱਬੀ ਬਸਤੀ ਸਾਹਿਬ ਵੀ ਆਉਂਦੇ ਨੇ। ਇਹਨਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ ਹੈ। ਇਹਨਾਂ ਅਧਿਆਪਕਾਂ ਦੇ ਵਿੱਚ ਕੁਝ ETT ਅਧਿਆਪਕ ਨੇ, ਕੁਝ ਸਾਇੰਸ ਅਧਿਆਪਕ ਨੇ ਤੇ ਕੁਝ ਲਾਇਬ੍ਰੇਰੀਅਨ ਵੀ ਨੇ ਤੇ ਨਾਲ ਹੀ ਨਾਲ ਕੁਝ ਅੰਗਰੇਜ਼ੀ ਦੇ ਅਧਿਆਪਕ ਵੀ ਨੇ, ਜਿਨ੍ਹਾਂ ਦੇ ਉੱਪਰ ਹੁਣ ਸਖਤ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇੱਥੇ ਗੌਰਤਲਬ ਹੈ ਕਿ ਜਦੋਂ ਵੀ ਕਿਸੇ ਨੂੰ ਕੋਈ ਡਿਊਟੀ ਦਿੱਤੀ ਜਾਵੇ, ਉਹ ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਨਿਭਾਵੇ, ਕਿਉਂਕਿ ਸਰਕਾਰ ਦੀ ਸਖਤਾਈ ਬਹੁਤ ਜ਼ਿਆਦਾ ਹੋ ਰਹੀ ਹੈ। ਕਿਉਂਕਿ ਅਗਰ ਤੁਸੀਂ ਸਰਕਾਰੀ ਅਧਿਕਾਰੀ ਹੋ ਤਾਂ ਤੁਹਾਡੇ ਫਿਰ ਉੱਪਰ ਵੀ ਕੋਈ ਨਾ ਕੋਈ ਤੁਹਾਡੇ ਤੇ ਸਖਤੀ ਕਰਨ ਦੇ ਲਈ ਬੈਠਾ ਹੈ, ਕਿਉਂਕਿ ਸਰਕਾਰ ਬਹੁਤ ਵੱਡੀ ਜਿਹੜੀ ਰਕਮ ਦੇ ਵਿੱਚ ਤਨਖਾਹਾਂ ਦਿੰਦੀ ਹੈ, ਤਾਂ ਫਿਰ ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਨਿਭਾਉਣਾ ਹਰ ਸਰਕਾਰੀ ਕਰਮਚਾਰੀ ਦਾ ਫਰਜ਼ ਬਣਦਾ ਹੈ ਤੇ ਜੇਕਰ ਉਹ ਆਪਣੀ ਡਿਊਟੀ ਸਹੀ ਤਰੀਕੇ ਦੇ ਨਾਲ ਨਹੀਂ ਨਿਭਾਵੇਗਾ ਤਾਂ ਫਿਰ ਉਹਨਾਂ ਤੇ ਕਾਰਵਾਈ ਹੋਣੀ ਤਾਂ ਲਾਜ਼ਮੀ ਹੀ ਹੈ। ਇਸੇ ਹੀ ਤਹਿਤ ਬੀਤੇ ਦਿਨੀ ਜਿਹੜੀਆਂ ਕਿ ਗ੍ਰਾਮ ਪੰਚਾਇਤ ਦੀਆਂ ਮੁੜ ਚੋਣਾਂ ਹੋਣੀਆਂ ਸਨ, ਉਸ ਦੇ ਦੌਰਾਨ ਕੁਝ ਅਧਿਆਪਕਾਂ ਨੇ ਆਪਣੀ ਡਿਊਟੀ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਨਿਭਾਇਆ, ਆਪਣੀ ਡਿਊਟੀ ਦੇ ਦੌਰਾਨ ਕੁਤਾਹੀ ਵਰਤੀ ਹੈ, ਇਸ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਈ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ।